ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਵਾਲਮੀਕੀ, ਹਰ ਹਰ ਮਹਾਦੇਵ। ਸੋ ਸਾਡੇ ਜਿਹੜਾ ਬਟਾਲਾ ਯੂਨਿਟ ਤੋਂ ਅਸੀਂ ਬੜੇ ਸਾਥੀ ਜਿਹੜਾ ਸਾਡੇ ਨਾਲ ਜੁੜੇ ਸੀ ਗੁਰੂ ਰਵਿਦਾਸ ਟਾਈਗਰ ਫੋਰਸ ਵਿੱਚੋਂ, ਅਤੇ ਜਿਨ੍ਹਾਂ ਨੂੰ ਅਸੀਂ ਸਾਡੇ ਨਾਲ ਵੀ ਸਾਡੇ ਭਰਾ, ਇਹਨਾਂ ਨੇ ਹਰ ਵੇਲੇ ਸਾਡਾ ਗੁਰੂ ਰਵਿਦਾਸ ਟਾਈਗਰ ਫੋਰਸ ਦਾ ਸਾਥ ਦਿੱਤਾ। ਸਾਡੇ ਬਟਾਲਾ ਯੂਨਿਟ ਦੇ ਪ੍ਰਧਾਨ ਵੀ ਆ, ਤੇ gurdaspur ਦੇ ਵਿੱਚ ਵੀ ਜਿਹੜਾ ਇਹ ਮਸਲਾ ਕਾਫੀ ਚਿਰ ਤੋਂ ਚੱਲ ਰਿਹਾ ਸੀ। ਇੱਥੇ ਦੇ ਜਿਹੜੇ ਐਸਐਸਪੀ ਸਾਹਿਬ ਆ, ਉਹਨਾਂ ਨਾਲ ਵੀ ਕਈ ਵਾਰ ਗੱਲ ਹੋਈ ਵੀ ਜਿਹੜਾ ਇਹ ਮਸਲੇ ਆ ਵੀ ਤੁਸੀਂ ਦੇਖੋ ਆਪ, ਤੇ ਉਹਨਾਂ ਨੇ ਪਰਚਾ ਵੀ ਬੜਾ ਜਦੋਜਹਿਦ ਦੇ ਨਾਲ ਜਿਹੜਾ ਇਹ ਕਰਾਉਣਾ ਪਿਆ। ਸੋ ਬਾਕੀ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਵੀ ਜਿਹੜਾ ਪਰਚੇ ਹੋਣ ਤੋਂ ਬਾਅਦ ਹਮੇਸ਼ਾ ਹੀ ਪੁਲਿਸ ਇੱਦਾਂ ਕਰਦੀ ਆ ਵੀ ਉਸ ਤੋਂ ਬਾਅਦ ਜਦੋਂ ਪਰਚਾ ਹੋ ਜਾਂਦਾ ਇਹਨੂੰ ਠੰਡੇ ਬਸਤੇ ਪਾ ਕੇ ਕਦੀ ਐਸਪੀ ਕੋਲ ਚਲ ਗਈ ਇਨਕੁਆਰੀ, ਕਦੀ ਐਸਪੀ ਡੀ ਚਲ ਗਈ, ਕਦੀ ਡੀਏ ਲੀਗਲ ਚਲ ਗਈ। ਹਲੇ ਤਫਤੀਸ਼ ਚੱਲਦੀ ਚੱਲਦੀ ਤੇ ਬੰਦੇ ਜਿਹੜਾ ਟਾਈਮ ਮਿਲਦਾ ਉਹ ਬੰਦੇ ਜਿਹੜਾ ਥੱਲੇ ਲੋਅਰ ਕੋਰਟ 'ਚ ਫਿਰ ਸੈਸ਼ਨ ਕੋਰਟ 'ਚ ਆਪਣੀ ਜ਼ਮਾਨਤ ਜਿਹੜੀ ਆ ਉਹ ਕਰਾ ਜਾਂਦੇ ਆ। ਫਿਰ ਦੁਬਾਰਾ ਸਮਾਜ ਜਿਹੜਾ ਨਿਰਾਸ਼ਾ ਹੱਥ ਹੁੰਦੀ ਹੈ, ਕਿਉਂਕਿ ਜਿਹੜੇ ਕੋਰਟਾਂ ਦੇ ਵਿੱਚ ਜਿਹੜਾ ਟ੍ਰਾਇਲ ਚੱਲਦੇ ਨਾ, ਉਹ ਟ੍ਰਾਇਲ ਬੜੇ ਲੰਬੇ ਚੱਲ ਜਾਂਦੇ ਆ। ਓਨੇ ਚਿਰ ਬੰਦਿਆਂ ਨੂੰ, ਸਮਾਜ ਨੂੰ, ਸਾਡੇ ਰਵਿਦਾਸੀਆ ਸਮਾਜ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹ ਕਈ ਜਿਹੜੇ ਸਾਥੀ ਹੁੰਦੇ ਆ ਜਿਹੜੇ ਤਾਂ ਸੰਸਥਾਵਾਂ ਨਾਲ, ਜਥੇਬੰਦੀਆਂ ਨਾਲ ਤੇ ਜਿਹੜੇ ਸੰਵਿਧਾਨ ਨੂੰ ਮੰਨਦੇ ਆ, ਜਿਨ੍ਹਾਂ ਨੇ ਪੜ੍ਹਿਆ, ਉਹ ਤਾਂ ਸਟੈਂਡ ਤੇ ਰਹਿੰਦੇ ਆ। ਕਈ ਵਿਚਾਰੇ ਜਿਹੜੇ ਨਹੀਂ ਕਦੀ ਥਾਣੇ ਕਚਹਿਰੀਆਂ ਕੋਰਟਾਂ 'ਚ ਗਏ, ਉਹ ਕਿਸੇ ਨਾ ਕਿਸੇ ਵਿਚਾਰੇ ਦਬਾਅ ਦੇ ਅਧੀਨ ਜਿਹੜਾ ਉਹ ਮਸਲੇ ਰਸਤੇ ਦੇ ਵਿੱਚ ਰਹਿੰਦੇ ਹੋਏ ਤੇ ਉਹ ਰਾਜੀਨਾਮਾ ਜਿਹੜਾ ਉਹ ਹੋ ਜਾਂਦਾ। ਪਰ ਸਾਡੀ ਜਿਹੜੀ ਯੂਨਿਟ ਹੈ ਗੁਰੂ ਰਵਿਦਾਸ ਟਾਈਗਰ ਫੋਰਸ, ਅਸੀਂ ਹਮੇਸ਼ਾ ਹੀ ਕਿਸੇ ਧਰਮ ਤੇ ਟਿੱਪਣੀ ਨਹੀਂ ਕੀਤੀ, ਕਦੀ ਕਿਸੇ ਜਾਤ ਤੇ ਟਿੱਪਣੀ ਕੀਤੀ। ਹਮੇਸ਼ਾ ਹੀ ਸਾਰੇ ਰਹਿਬਰਾਂ ਦਾ, ਹਰ ਮਜ਼ਹਬ ਦਾ ਜਿਹੜਾ ਸਤਿਕਾਰ ਕੀਤਾ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਨੇ ਸਾਨੂੰ ਬੇਗਮਪੁਰੇ ਦਾ ਜਿਹੜਾ ਸ਼ਬਦ ਆ ਉਹ ਐਸੇ ਨਹੀਂ ਦਿੱਤਾ ਵੀ ਬਾਣੀ ਦੇ ਵਿੱਚ ਜਿਹੜਾ ਬੇਗਮਪੁਰਾ ਸ਼ਬਦ ਆ ਉਹ ਇਹੀ ਸੀਗਾ ਵੀ ਜਿੱਥੇ ਸਾਰੇ ਜਿਹੜੇ ਇੱਕ ਸਮਾਨ ਰਹਿਣ, ਊਚ ਨੀਚ ਨਾ ਹੋਵੇ। ਪਰ ਅੱਜ ਇੱਥੇ ਦੇ ਐਸਐਸਪੀ ਸਾਹਿਬ ਵੀ ਸਾਡੇ ਸਮਾਜ ਵਿੱਚੋਂ ਹੀ ਆ, ਸੋ ਇਹਨਾਂ ਦਾ ਫਰਜ਼ ਬਣਦਾ। ਦੇਖੋ ਇਸ ਫੀਲਡ ਦੇ ਵਿੱਚ ਅਸੀਂ ਲੋਕ ਜਿਹੜੇ ਜਥੇਬੰਦੀਆਂ ਰੌਲਾ ਪਾਉਂਦੇ ਆ, ਜਦੋਂ ਧਰਨੇ ਪ੍ਰਦਰਸ਼ਨ ਕਰਦੇ ਆ, ਤੇ ਅਸੀਂ ਕੀ ਕਹਿੰਦੇ ਆ ਵੀ ਜੇ ਸਾਡੀ ਪੱਚੀ ਪਰਸੈਂਟ ਰਿਜ਼ਰਵੇਸ਼ਨ ਆ ਤੇ ਸਾਡੇ ਤੇਈ ਜ਼ਿਲ੍ਹਿਆਂ ਦੇ ਵਿੱਚ ਵੀ ਸਾਡੇ ਅਫਸਰ ਜਿਹੜੇ ਆ ਸਬ ਡਿਵੀਜ਼ਨ ਡੀਐਸਪੀ, ਐਸਪੀਡੀ ਇਹ ਲੱਗਣੇ ਚਾਹੀਦੇ ਆ। ਅਸੀਂ ਤਾਂ ਗਵਰਨਰ ਨੂੰ, ਮੁੱਖ ਮੰਤਰੀ ਨੂੰ ਕਿੰਨੇ ਸਾਲ ਤੋਂ ਮੰਗ ਕਰਦੇ ਆ ਵੀ ਡੀਜੀਪੀ ਵੀ ਸਾਡੇ ਪੰਜਾਬ ਦਾ ਲੱਗਣਾ ਚਾਹੀਦਾ। ਇਕਬਾਲ ਪ੍ਰੀਤ ਸਹੋਤਾ ਸਾਹਿਬ ਜਦੋਂ ਲੱਗੇ, ਤੁਸੀਂ ਦੇਖ ਹੀ ਲਿਆ ਵੀ ਜਦੋਂ ਐਸਸੀ ਬੰਦਾ ਡੀਜੀਪੀ ਲੱਗਾ ਉਹਨੂੰ ਰੋਕਣ ਵਾਲੇ ਕੌਣ ਸੀ। ਅਸੀਂ ਤਾਂ ਹਰ ਧਰਮ ਦਾ, ਹਰ ਮੈਂ ਫੇਰ ਕਹਿੰਦਾ ਵੀ ਜਨਰਲ ਸਮਾਜ ਦਾ ਸਾਰਿਆਂ ਦਾ ਸਾਥ ਦੇਈਦਾ, ਪਰ ਉਹੀ ਬੰਦੇ ਵਿਰੋਧ ਜਿਹੜਾ ਕਿ ਸਿੱਧੂ ਸਾਹਿਬ ਨੇ ਕਾਂਗਰਸ ਵਿੱਚ ਸਾਰੀਆਂ ਮਿਨੋਰਟੀਆਂ ਇਕੱਠੇ ਹੋ ਕੇ ਉਹਨਾਂ ਨੂੰ ਰਹਿਣ ਨਹੀਂ ਦਿੱਤਾ। ਸੋ ਇਹ ਚੀਜ਼ਾਂ ਤੇ ਜਦੋਂ ਅਸੀਂ ਕਿਸੇ ਦੀ ਆਵਾਜ਼ ਚੁੱਕਦੇ ਹਾਂ ਤੇ ਜਦੋਂ ਸਾਡੀ ਵਾਰੀ ਇੱਥੇ ਬੰਦੇ ਵਿਚਾਰੇ ਅੱਜ ਦੇਖੋ ਕਿੰਨੇ ਦੂਰੋਂ ਚੱਲ ਕੇ, ਦੂਰੋਂ ਨੇੜੋਂ ਪਿੰਡਾਂ ਵਿੱਚ ਚੱਲ ਕੇ ਇੱਥੇ ਤਲੀ ਤੇ ਬੈਠੇ ਆ।
ਮੈਂ ਬੰਦ ਹੈ। ਦੇਖਾਂ।
ਤੇ ਕੋਈ ਵੀ ਹਾਮੀ ਸਾਡੇ ਸਮਾਜ ਦੀ ਭਰਦਾ ਨਹੀਂ। ਤੇ ਜਦੋਂ ਤੁਸੀਂ ਸੱਜੇ ਖੱਬੇ ਪਿੱਛੇ ਧੌਣ ਘੁਮਾ ਕੇ ਦੇਖੋਗੇ ਤੇ ਸਿਰਫ ਤੇ ਸਿਰਫ ਆਪਣਾ ਹੀ ਭਾਈਚਾਰਾ ਦੀਦਾ, ਜਿਹਨੂੰ ਆਪਾਂ ਕਾਲੀ ਕਾਸਟਾਂ ਨੂੰ ਰਿਜ਼ਰਵੇਸ਼ਨ ਦੇ ਆਧਾਰ ਤੇ ਕਹਿੰਦੇ ਹਾਂ। ਫਿਰ ਦੂਜੇ ਬੰਦੇ ਖੜਦੇ ਨਹੀਂ। ਦੂਜੇ ਕਿਉਂ ਨਹੀਂ ਖੜਦੇ? ਜਦੋਂ ਦੂਸਰੇ ਬੰਦੇ ਦੀ ਲੋੜ ਪੈਂਦੀ ਆ, ਸਾਡੇ ਬੰਦਿਆਂ ਨੂੰ ਅੱਗੇ ਲੈ ਜਾਂਦੇ ਆ ਵੀ ਦੋ ਸੌ ਬੰਦਾ ਲੈ ਗਿਆ, ਤਿੰਨ ਸੌ ਲੈ ਗਿਆ। ਫਿਰ ਇਲੈਕਸ਼ਨਾਂ ਵਿੱਚ ਜਾਂਦੇ ਆ, ਹਜ਼ਾਰ ਹਜ਼ਾਰ ਬੰਦਾ ਲੈ ਕੇ ਜਾਂਦੇ ਉਹਨਾਂ ਦੇ ਪਿੱਛੇ। ਤੇ ਜਦੋਂ ਧੱਕਾ ਹੁੰਦਾ, ਉਦੋਂ ਕੋਈ ਐਮਐਲਏ, ਐਮਪੀ ਇਹਨਾਂ ਦੀ ਆਵਾਜ਼ ਚੁੱਕਣ ਨੂੰ ਤਿਆਰ। ਮੈਨੂੰ ਲੱਗਦਾ ਵੀ ਇਸ ਮਸਲੇ ਦੇ ਵਿੱਚ ਕਿਸੇ ਵੀ ਐਮਐਲਏ ਨੇ ਇਹਨਾਂ ਦਾ ਸਾਥ ਦਿੱਤਾ ਹੋਵੇ ਜਾਂ ਇੱਥੇ ਐਸਐਸਪੀ ਨੂੰ ਕਿਹਾ ਹੋਵੇ, ਐਸਐਸਪੀ ਨੂੰ, ਡੀਜੀਪੀ ਨੂੰ, ਸਾਰੇ ਅਫਸਰਾਂ ਨੂੰ ਆਪਾਂ ਗੁਰਦਾਸ ਟਾਈਗਰ ਫੋਰਸ ਦੇ ਮਾਧਿਅਮ ਰਾਹੀਂ ਆਪਾਂ ਹੀ ਜਿਹੜਾ ਸੰਘਰਸ਼ ਕਰਦੇ ਹਾਂ। ਸੋ ਅੱਜ ਵੀ ਜਿਹੜਾ ਇੱਥੇ ਸਾਰੇ ਸਾਥੀ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲੋਂ ਪਹਿਲਾਂ ਧੰਨਵਾਦ ਕਰਦੇ ਹਾਂ। ਸੋ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ, ਕਹਿੰਦੇ ਵੀ ਤੀਹ ਕੁ ਮਿੰਟ ਲੱਗਣੇ ਆ ਆਉਣ ਨੂੰ, ਵੀ ਆਪਾਂ ਤੀਹ ਕੁ ਮਿੰਟ ਦੇ ਵਿੱਚ ਵਿੱਚ ਆ ਜਾਂਦੇ ਹਾਂ। ਜੇਕਰ ਸਾਡੀ ਨਾ ਗੱਲ ਸੁਣੀ, ਅਸੀਂ ਇਹ ਕਹਿੰਦੇ ਆ ਵੀ ਆਪਾਂ ਸੰਵਿਧਾਨ ਤੋਂ ਬਾਹਰ ਨਹੀਂ। ਪਿੱਛੇ ਜੇ ਵੀ ਆਪਾਂ ਕਿਹਾ ਸੀ ਵੀ ਸਾਡੇ ਲੋਕ ਕਦੀ ਵੀ ਸੰਵਿਧਾਨ ਤੋਂ ਬਾਹਰ ਕੋਈ ਹਥਿਆਰ ਨਹੀਂ। ਸਾਰਿਆਂ ਦੇ ਕੋਲ ਦੇਖ ਲਓ, ਸਾਰਿਆਂ ਦੇ ਜੇਬਾਂ ਦੇ ਵਿੱਚ ਪੈਨ ਆ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਨੇ ਵੀ ਸਾਨੂੰ ਕਲਮ ਦੇ ਆਧਾਰ ਤੇ, ਸਾਨੂੰ ਪੈਨ ਦੇ ਆਧਾਰ ਤੇ ਦੱਸਿਆ ਵੀ ਤੁਸੀਂ ਲੀਗਲੀ ਕੰਮ ਕਰੋ। ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਵੀ ਆਹ ਚੀਜ਼ ਸਾਡੀ ਬਣਦੀ ਹੈ। ਉਹ ਫਿਰ ਜਿਹੜੀਆਂ ਧਾਰਾਵਾਂ ਲਿਖੀਆਂ ਬਾਬਾ ਸਾਹਿਬ ਨੇ, ਉਹਦੇ ਦਾ ਉਹ ਧਾਰਾ ਜਿਹੜੀ ਦੋ ਸੌ ਪਚਾਨਵੇਂ, ਜਿਹੜੀ ਬੇਅਦਬੀ ਆਪਾਂ ਕਹਿੰਦੇ ਆ, ਜਿਹੜੀ ਧਾਰਮਿਕ ਨੂੰ ਘੇਰ ਪਾਉਂਦੀ ਸਾਰਿਆਂ ਨੂੰ, ਉਹ ਲਾਤਾ। ਪਰ ਅੱਗੇ ਪੈਰਵਾਈ ਕਿਹਨੇ ਕਰਨੀ? ਪੁਲਿਸ ਨੇ ਕਰਨੀ। ਜਦੋਂ ਤਫਤੀਸ਼ ਹੋ ਗਈ, ਇੱਕ ਡੀਐਸਪੀ ਨੇ, ਐਸਪੀਡੀ ਨੇ, ਡੀਏ ਲੀਗਲ ਨੇ ਇਹ ਕਹਿਤਾ ਵੀ ਪਰਚਾ ਬਣਦਾ। ਜਦੋਂ ਪਰਚਾ ਦਰਜ ਹੋ ਜਾਂਦਾ, ਉਸ ਤੋਂ ਬਾਅਦ ਠੰਡੇ ਬਸਤੇ ਪਾਉਣ ਦਾ ਕੋਈ ਫਾਇਦਾ? ਉਹ ਇੱਕ ਕਹਿੰਦੇ ਹੁੰਦੇ ਨੇ ਵੀ ਚੋਕਲੇਟ ਦੇਣੀ ਸਮਾਜ ਨੂੰ ਵੀ ਤੁਸੀਂ ਉਹ ਗਲਤ ਆ। ਜਦੋਂ ਤਫਤੀਸ਼ ਹੋ ਗਈ, ਪਰਚਾ ਦਰਜ ਹੋ ਗਿਆ, ਉਹਦੀ ਇਨਕੁਆਇਰੀ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ। ਸੋ ਅਫਸੋਸ ਦੀ ਗੱਲ ਆ, ਜਦੋਂ ਪਰਚਾ ਵੀ ਪੁਲਿਸ ਕਰਦੀ ਆ, ਕੋਈ ਇਨਕੁਆਇਰੀ ਵੀ ਐਸਐਸਪੀ ਲਾਉਂਦਾ ਦੁਬਾਰਾ, ਉਹ ਲਾਉਣ ਦੀ ਲੋੜ ਨਹੀਂ। ਮੈਂ ਹਰ ਵੇਲੇ ਸਮਾਜ ਨੂੰ ਕਹਿੰਦਾ ਵੀ ਜਦੋਂ ਤੁਸੀਂ ਪਰਚਾ ਕਰਾਤਾ, ਪਰਚਾ ਤਫਤੀਸ਼ ਤੋਂ ਬਾਅਦ ਹੀ ਹੁੰਦਾ, ਇਨਕੁਆਇਰੀ ਤੋਂ ਬਾਅਦ, ਫਿਰ ਦੁਬਾਰਾ ਇਨਕੁਆਇਰੀ ਕਰਨੀ ਬਣਦੀ ਹੈ। ਇਹ ਗੱਲ ਕੋਰਟਾਂ ਦੇ ਵਿੱਚ ਆ। ਆਹ ਕੋਲਕੱਤਾ ਆਪਣੇ ਦੇਖ ਲਓ ਤੁਸੀਂ ਵੀ ਧੀ ਧਿਆਣੀ ਕਿਸੇ ਵੀ ਸਮਾਜ ਦੀ ਧਿਆਣੀ ਜਿਹੜੀ ਲੜਕੀ ਆ, ਉਹ ਕੋਈ ਜਾਤ ਨਾਲ ਸੰਬੰਧ ਨਹੀਂ ਰੱਖਦਾ। ਕਿੰਨਿਆਂ ਬੰਦਿਆਂ ਨੇ ਉਹਨਾਂ ਬਲਾਤਕਾਰ ਕੀਤਾ, ਪੱਚੀ ਬੰਦਿਆਂ ਨੇ। ਪੂਰੇ ਭਾਰਤ ਵਿੱਚ ਸਮਾਜ ਵਿੱਚ ਆਵਾਜ਼ ਉੱਠੀ, ਪਰ ਅਜੇ ਤੱਕ ਉਹਤੇ ਪਰਚਾ ਦਰਜ ਨਹੀਂ ਹੋਇਆ। ਕਾਨੂੰਨ ਸਾਰਿਆਂ ਦਾ ਕਿਤੇ ਇਹ ਤਾਂ ਨਹੀਂ ਭਾਰਤ ਦੇ ਵਿੱਚ ਕਾਨੂੰਨ ਕਲਕੱਤੇ ਅਲੱਗ ਆ, ਦੂਜੀ ਸਟੇਟਾਂ 'ਚ ਅਲੱਗ ਆ ਤੇ ਪੰਜਾਬ 'ਚ ਅਲੱਗ ਆ। ਕਾਨੂੰਨ ਤਾਂ ਇੱਕੋ ਹੀ ਹੈ ਜੋ ਬਾਬਾ ਸਾਹਿਬ ਨੇ ਬਣਾਇਆ। ਪਰ ਫਿਰ ਵੀ ਕਿਤੇ ਨਾ ਕਿਤੇ ਉਹੀ ਗੱਲ ਆ ਜਾਂਦੀ ਆ ਪਾਰਟੀ ਬਾਜੀ, ਵੀ ਇਹ ਸਾਡੇ ਨਾਲ ਬੰਦਾ ਸੰਬੰਧ ਰੱਖਦਾ। ਜਿਹੜਾ ਤਾਂ ਕਿਸੇ ਦੀ ਸ਼੍ਰੇਣੀ ਦੇ ਵਿੱਚ ਚੱਲ ਜਾਂਦਾ, ਜਿਹੜਾ ਤਾਂ ਆਮ ਆਦਮੀ ਪਾਰਟੀ, ਕਿਸੇ ਵੀ ਪਾਰਟੀ ਦੇ ਵਿੱਚ ਉਹ ਪਟਾ ਜਿਹਾ ਆਪਣੇ ਗਲ ਪਾ ਲੈਂਦਾ, ਫਿਰ ਤਾਂ ਕਹਿੰਦੇ ਤੁਹਾਨੂੰ ਕੁਝ ਨਹੀਂ ਹੋ ਸਕਦਾ, ਤੁਹਾਨੂੰ ਆਸ਼ੀਰਵਾਦ ਦੇ ਦਿੱਤਾ।
ਪਰ ਅਸੀਂ ਆਪਣੇ ਸਾਥੀਆਂ ਨੂੰ ਜਿਹੜੇ ਸਾਡੇ ਫੋਰਸ ਦੇ ਵਿੱਚ ਆ, ਇਹ ਚੀਜ਼ ਨਹੀਂ ਸਿਖਾਵਾਂਗੇ। ਆਪਾਂ ਇਹ ਚੀਜ਼ ਸਿਖਾਈ ਆ, ਜਿਹਨੂੰ ਵੀ ਅਹੁਦਾ ਦਿੱਤਾ ਵੀ ਸਭ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਆਪਣੇ ਰਹਿਬਰਾਂ ਨੂੰ ਯਾਦ ਕਰਨਾ ਅਤੇ ਬਾਬਾ ਸਾਹਿਬ ਅੰਬੇਦਕਰ ਨੂੰ ਯਾਦ ਕਰਨਾ ਅਤੇ ਉਹਨਾਂ ਦੇ ਮਿਸ਼ਨ ਨੂੰ ਅੱਗੇ ਲੈ ਜਾਣਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਤੇ ਜੇਕਰ ਸੁਣਵਾਈ ਨਹੀਂ ਹੁੰਦੀ ਤੇ ਆਹ ਜਿਹੜਾ ਕੰਮ ਆ ਫਿਰ ਅਖੀਰਲਾ ਕੰਮ ਆ। ਅੱਜ ਤਾਂ ਅਸੀਂ ਜਿਹੜਾ ਐਸਐਸਪੀ ਸਾਹਿਬ ਨੇ ਜੇ ਸਾਡਾ ਇਹਨਾਂ ਦੀ ਬਾਂਹ ਨਾ ਫੜੀ, ਇਨਸਾਫ ਦੀ ਗੱਲ ਨਾ ਕੀਤੀ, ਨਾ ਸੀਮਿਤ ਦਿਨਾਂ ਦੇ ਵਿੱਚ ਇਹਨਾਂ ਦੀ ਕਾਰਜਕਾਰੀ ਨੂੰ ਕੁਛ ਨਹੀਂ ਕਿਹਾ, ਤੇ ਆਪਾਂ ਜਿਹੜੇ ਸਾਥੀ ਹੋਰ ਵੀ ਜਿਹੜੇ ਆਪਣੇ ਪਹੁੰਚ ਰਹੇ ਆ ਤੇ ਆਪਾਂ ਵੀ ਜਿਹੜਾ ਕਿਹਾ ਸੀ ਤੇ ਸਾਰੇ ਸਾਥੀਆਂ ਨੂੰ ਲੈ ਕੇ ਇੱਥੇ ਜਿਹੜਾ ਹਾਈਵੇ ਦੇ ਉੱਪਰ ਅਣਮਿੱਥੇ ਸਮੇਂ ਲਈ ਬੈਠਾਂਗੇ ਤੇ ਜ਼ਰੂਰ ਸ਼ਕਤੀ ਪ੍ਰਦਰਸ਼ਨ ਫਿਰ ਕਰਾਂਗੇ ਤੇ ਆਪਣੀ ਆਵਾਜ਼ ਜਿਹੜੀ ਆ ਉੱਪਰ ਤੱਕ ਪਹੁੰਚਾਵਾਂਗੇ। ਕਿਉਂਕਿ ਕੱਲ੍ਹ ਦੇ ਬਾਈ ਇੱਕੀ ਤਰੀਕ ਦਾ ਵੀ ਜਿਹੜਾ ਬੜਾ ਮੁੱਦਾ ਚੱਲ ਰਿਹਾ ਵੀ ਜਿਹੜਾ ਬੰਦ ਦਾ, ਉਹਦੀ ਮੀਟਿੰਗ ਵੀ ਕਿਉਂਕਿ ਅੱਜ ਸ਼ਾਮ ਨੂੰ ਰੱਖੀ ਸੀ, ਉਹਦੇ ਵਿੱਚ ਵੀ ਸਮੁੱਚਾ ਸਮਾਜ, ਇਕੱਲਾ ਰਵਿਦਾਸੀਆ ਸਮਾਜ ਨਹੀਂ, ਵਾਲਮੀਕ ਸਮਾਜ, ਹੋਰ ਸਮਾਜ, ਕਿੰਨੀਆਂ ਜਾਤਾਂ ਉਨਤਾਲੀ ਕਾਸਟਾਂ ਤੋਂ ਬਾਅਦ ਵੀ ਬੜੇ ਲੋਕੀ ਸਾਨੂੰ ਪਸੰਦ ਕਰਦੇ ਆ। ਉਹ ਸਾਰਿਆਂ ਨੂੰ ਸਲਾਹ ਲੈ ਕੇ ਇੱਕ ਵਧੀਆ ਸੁਨੇਹਾ ਦੇਵਾਂਗੇ ਤਾਂ ਜੋ ਸਮਾਜ ਵਿੱਚ ਪਿਆਰ ਮੁਹੱਬਤ ਬਣੀ ਰਹੇ। ਇਕੱਲਾ ਇਹ ਨਹੀਂ ਹੁੰਦਾ ਵੀ ਅਸੀਂ ਜੈ ਭੀਮ ਤੇ ਜੈ ਵਾਲਮੀਕ ਕਹਿਣਾ, ਜੈ ਗੁਰਦੇਵ ਵੀ ਆਪਣਾ ਕਹਿਣਾ ਫਰਜ਼ ਬਣਦਾ। ਸੋ ਆਪਾਂ ਹੀ ਲੋਕਾਂ ਨੇ ਕਹਿਣਾ। ਹੁਣ ਮੈਂ ਇੱਥੇ ਪਹੁੰਚਾ, ਮੈਂ ਕਹਿੰਦਾ ਜੀ ਇਕੱਲਾ ਜੈ ਗੁਰਦੇਵ ਤੇ ਜੈ ਭੀਮ ਹੀ ਕਹਿਣਾ, ਜੈ ਵਾਲਮੀਕ ਕਹਿਣਾ, ਕਿਉਂ ਨਾ ਕਹਾਂ? ਜੈ ਵਾਲਮੀਕ ਵੀ ਸਾਡੇ ਆ, ਵਾਲੀ ਮਹਾਰਾਜ ਵੀ ਸਾਡੇ ਆ, ਸਾਰਾ ਕੁਝ ਸਾਡਾ। ਕਿਉਂਕਿ ਉਨਤਾਲੀ ਘੰਟੇ ਜਦੋਂ ਗਾਲ ਕੱਢਣੀ ਹੈ ਨਾ, ਉਹ ਕੱਲੀ ਇੱਕ ਜਾਤ ਨੂੰ ਨਹੀਂ ਕੱਢਣੀ, ਫਿਰ ਦੋਨਾਂ ਨੂੰ ਹੀ ਕਹਿਣਾ। ਤੇ ਐਸਸੀ ਐਕਟ ਵੀ ਉਹੀ ਕਹਿੰਦਾ, ਕੱਲਾ ਇੱਕ ਨੂੰ ਨਹੀਂ, ਦੋਨਾਂ ਦਾ ਨਾਂ ਲਿਖਿਆ ਜਾਂਦਾ ਕਿ ਸਾਨੂੰ ਆਹ ਸ਼ਬਦ ਅਪਸ਼ਬਦ ਬੋਲਿਆ। ਤਾਂ ਮੈਂ ਇਹਦੇ ਸਮਾਜ ਨੂੰ ਵੀ ਆਪਣੇ ਸ਼ਾਮ ਨੂੰ ਸੁਨੇਹਾ ਜਿਹੜਾ ਪੂਰੇ ਭਾਰਤ ਨੂੰ ਆਪਾਂ ਦੇਵਾਂਗੇ। ਸੋ ਅੱਜ ਦੀ ਜਿਹੜੀ ਇੱਥੇ ਮੀਟਿੰਗ ਆ ਵੀ ਸਿਰਫ ਆਪਾਂ ਚਾਹਿਆ ਸੀ ਵੀ ਐਸਐਸਪੀ ਸਾਹਿਬ ਇੱਥੇ ਹੁੰਦੇ, ਸੀਨੀਅਰ ਅਧਿਕਾਰੀ ਕਿੰਨੇ ਦਾ ਆ, ਵੀ ਉਹਨਾਂ ਨਾਲ ਗੱਲਬਾਤ ਕਰਕੇ ਨਤੀਜਾ ਨਹੀਂ ਨਿਕਲਦਾ ਤੇ ਤੁਹਾਨੂੰ ਸਾਰਿਆਂ ਨੂੰ ਵਾਅਦਾ ਕਰਦੇ ਆ ਵੀ ਜੋ ਤੁਸੀਂ ਕਹੋਗੇ ਤੁਹਾਨੂੰ ਇਨਸਾਫ ਦਵਾ ਕੇ ਜਾਵਾਂਗੇ। ਇੱਦਾਂ ਆਪਾਂ ਮੈਦਾਨ ਛੱਡ ਕੇ ਆਪਾਂ ਵੀ ਨਹੀਂ ਜਾਂਦੇ। ਸੋ ਗੁਰੂ ਰਵਿਦਾਸ ਟਾਈਗਰ ਫੋਰਸ ਹਮੇਸ਼ਾ ਆਪਣੇ ਹੱਕਾਂ ਲਈ, ਆਪਣੇ ਸਮਾਜ ਲਈ ਤਨ ਮਨ ਧਨ ਦੇ ਨਾਲ ਖੜੀ ਆ। ਸੋ ਅਸੀਂ ਵੀ ਤੁਹਾਡੇ ਨਾਲ ਖੜੇ ਆ ਤੇ ਸਾਨੂੰ ਇਨਸਾਫ ਦਵਾ ਕੇ ਜਾਵਾਂਗੇ। ਸੋ ਆਪਾਂ ਹੋਰ ਵੀ ਜਿਹੜੇ ਸਾਥੀ ਆ ਇੱਥੇ, ਸਾਰਿਆਂ ਦੀ ਜਿਹੜੀ ਪਿੰਡਾਂ ਵਿੱਚ ਜੋ ਪ੍ਰੋਬਲਮ ਹੈ ਆਪਾਂ ਸੁਣ ਕੇ ਜਦੋਂ ਐਸਐਸਪੀ ਸਾਹਿਬ ਦੀ ਵੇਟ ਕਰਦੇ ਆ, ਜੇਕਰ ਸਮੇਂ ਸਿਰ ਆ ਗਏ ਠੀਕ ਹੈ, ਨਹੀਂ ਤਾਂ ਫਿਰ ਆਪਾਂ ਸਾਰੇ ਸਾਥੀ ਜਿਹੜਾ ਹੋਰ ਵੀ ਸਾਥੀ ਆ ਰਹੇ, ਆਪਾਂ ਹਾਈਵੇ ਦੇ ਉੱਪਰ ਬਹਿ ਕੇ ਵੱਡਾ ਪ੍ਰਦਰਸ਼ਨ ਕਰਦੇ ਹਾਂ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।